ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਬਰਨਾਲਾ ਟਰੈਕਟਰ ਮੰਡੀ ਤੇ ਪਹੁੰਚੇ ਹਾਂ। ਸੀਜ਼ਨ ਆਫ ਤੋਂ ਬਾਅਦ ਟਰੈਕਟਰਾਂ ਦੇ ਕੀ ਰੇਟ ਰਹਿਣ ਵਾਲੇ ਆ, ਤੁਹਾਡੇ ਨਾਲ ਆਪਾਂ ਰੇਟ ਸਾਂਝੇ ਕਰਾਂਗੇ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਜੇ ਵੀਡੀਓ ਤੁਸੀਂ ਫੇਸਬੁੱਕ ਚੈਨਲ ਤੇ ਫੇਸ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਜ਼ਰੂਰ ਫੋਲੋ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਆਪਾਂ ਜੌਂਡੀਅਰ 5310 ਦੀ ਗੱਲ ਕਰਾਂਗੇ। 18 ਮਾਡਲ ਆ, 9,25,000 ਡਿਮਾਂਡ ਕੀਤੀ ਗਈ ਹੈ ਟਰੈਕਟਰ ਦੀ। ਛਤਰੀ ਵਗੈਰਾ ਲੱਗੀ ਹੋਈ ਆ। ਉਹ ਅੱਗੇ ਆ ਗਿਆ ਜੀ ਮਹਿੰਦਰਾ ਨੋਵੋ 755 DI 4x4, 2022 model ਆ, 11,90,000 ਡਿਮਾਂਡ ਕੀਤੀ ਗਈ ਹੈ ਮਾਲਕ ਵੀਰ ਵੱਲੋਂ। ਤਾਂ ਬਿਲਕੁਲ ਨਿਊ ਟਰੈਕਟਰ, ਐਨ MRF ਦੇ ਟਾਇਰ ਲੱਗੇ ਨੇ। ਟਰੈਕਟਰ ਦੀ ਤਾਂ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਨਵਾਂ ਹੀ ਆ ਬਿਲਕੁਲ, 22 ਮਾਡਲ ਆ। ਅੱਗੇ ਆ ਗਿਆ ਜੀ ਸਟੈਂਡਰਡ, 2022 ਮਾਡਲ, 5,75,000 ਡਿਮਾਂਡ ਕੀਤੀ ਗਈ ਹੈ ਮਾਲਕ ਵੀਰ ਵੱਲੋਂ। ਬਿਲਕੁਲ ਨਵਾਂ ਟਰੈਕਟਰ ਆ, ਗੁੱਡਈਅਰ ਦੇ ਟਾਇਰ ਨੇ 16/9/28 ਦੇ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ।